ਇੱਕ ਉਰਦੂ ਦਾ ਸ਼ਾਇਰ ਰਾਤ ਦੇ ਵਕਤ ਕਬਰਸਤਾਨ ਵਿੱਚ ਦੀ ਤੁਰਿਆ ਜਾ ਰਿਹਾ ਸੀ। ਅਚਾਨਕ ਇੱਕ ਮਨੁੱਖੀ ਪਿੰਜਰ ਨੂੰ ਉਸ ਦਾ ਠੇਡਾ ਵੱਜਿਆ, ਡਿੱਗਣ ਲੱਗਿਆ ਤੇ ਪਿੰਜਰ ਵਿੱਚੋਂ ਆਵਾਜ਼ ਆਈ। ਸ਼ਾਇਰ ਕਹਿੰਦਾ ਹੈ, जब हम घर से चला, दिल में कश अरमान थे, एक तरफ जंगल था, एक तरफ शमशान थे, ठोकर लगी, गिरने लगा, एक पिंजर के बयान थे, संभल कर चल ऐ दोस्त, हम भी कभी इंसान थे। ਮਾਨੋ ਪਿੰਜਰ ਕਹਿ ਰਿਹਾ ਹੋਵੇ, ਮਿੱਤਰਾ, ਇਹ ਦੁਨੀਆ ਚਾਰ ਦਿਨਾਂ ਦਾ ਮੇਲਾ ਹੈ, ਇਹ ਜ਼ਿੰਦਗੀ ਸਦਾ ਨਹੀਂ ਰਹਿਣੀ, ਇਹ ਹਕੂਮਤਾਂ ਸਦਾ ਨਹੀਂ ਰਹਿਣੀਆਂ, ਇਹ ਸਰਦਾਰੀਆਂ, ਇਹ ਮਾਇਆ ਇੱਥੇ ਹੀ ਰਹਿ ਜਾਣੀ ਹੈ। ਇਸ ਲਈ ਹਮੇਸ਼ਾ ਰੱਬ ਤੋਂ ਡਰ ਕੇ ਚੱਲ, ਹੰਕਾਰ ਨਾ ਕਰ। ਪਿੰਜਰ ਦੇ ਬੋਲਾਂ ਨੂੰ ਆਪ ਸੰਗਤਾਂ ਦੇ ਸਨਮੁਖ ਮੇਰੇ ਸਾਥੀ ਢਾਡੀ ਕੁਲਦੀਪ ਸਿੰਘ ਕੋਮਲ ਅੱਬੂਵਾਲ, ਢਾਡੀ ਹਰਮਨਦੀਪ ਸਿੰਘ ਮਾਜਰੀ, ਸਰੰਗੀ ਮਾਸਟਰ ਰਮਨਦੀਪ ਸਿੰਘ ਪਮਾਲ ਇਉਂ ਬਿਆਨ ਕਰਦੇ ਹਨ।
ਹੋ ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਰਹਿਣੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ।
ਹੋਏ ਇਹ ਮਾੜੇ ਸੱਜਣ ਮੈਂ ਤੈਨੂੰ ਗਾਫਲਾ ਸਬੱਬਾਂ ਦੇ ਹੈਰਾਨ ਮਿਲਿਆ। ਨਹੀਂ ਕੋਈ ਵੀ ਭਰੋਸਾ ਘੜੀ ਪਲ ਦਾ, ਪਾਣੀ ਦੀ ਬੁਲਬੁਲਿਆ। ਹੋ ਨਹੀਂ ਕੋਈ ਵੀ ਭਰੋਸਾ ਘੜੀ ਪਲ ਦਾ, ਪਾਣੀ ਦੀ ਬੁਲਬੁਲਿਆ।
ਹਰ ਕਦਮ ਤੂੰ ਜੀਵਨ ਦੇ ਪੰਧ ਤੇ, ਕਦਮ ਤੂੰ ਜੀਵਨ ਦੇ ਪੰਧ ਤੇ, ਬੋਝ ਬੋਝ ਧਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ।
ਹੋ ਠੱਗੀ ਮਾਰ ਕੇ ਕੁਟੰਬ ਜਿਹੜਾ ਪਾਲਦਾ, ਮਾਰ ਕੇ ਕੁਟੰਬ ਜਿਹੜਾ ਪਾਲਦਾ, ਉਹ ਲੇਖਾ ਦੇਣਾ ਤੇਰੀ ਜਾਨ ਨੇ। ਕੋਲੂ ਵਿੱਚ ਤਲਾ ਵਾਂਗ ਪੀੜ ਪੀੜ ਕੇ ਜਮ ਕੱਢ ਦੇ ਪ੍ਰਾਣ ਨੇ। ਹੋ ਕੋਲੂ ਵਿੱਚ ਤਲਾ ਵਾਂਗ ਪੀੜ ਪੀੜ ਕੇ ਜਮ ਕੱਢ ਦੇ ਪ੍ਰਾਣ ਨੇ।
ਲੇਖਾ ਮੰਗਿਆ ਜਦੋਂ ਧਰਮ ਰਾਜ ਨੇ, ਮੰਗਿਆ ਜਦੋਂ ਧਰਮ ਰਾਜ ਨੇ, ਕਮੇਗਾ ਥਾਰ ਥਾਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ।
ਹੋ ਠੱਗੀ ਮਾਰ ਕੇ ਬਗਾਨਿਆਂ ਦਾ ਕਾਸ ਤੋਂ, ਮਾਰ ਕੇ ਬਗਾਨਿਆਂ ਦਾ ਕਾਸ ਤੋਂ ਤੂੰ ਭਰਦਾ ਫਿਰੇ ਤਜੋਰੀਆਂ। ਮਾਇਆ ਆਈ ਨੀ ਨਾ ਮਾਇਆ ਨਾਲ ਜਾਊਗੀ, ਤੂੰ ਲੱਖ ਕਰੇ ਹੇਰਾ ਫੇਰੀਆਂ। ਹੋ ਮਾਇਆ ਆਈ ਨੀ ਨਾ ਮਾਇਆ ਨਾਲ ਜਾਊਗੀ, ਤੂੰ ਲੱਖ ਕਰੇ ਹੇਰਾ ਫੇਰੀਆਂ।
ਚੱਲ ਗੱਜ ਜੋੜ ਗਿਆ ਕਰ ਬਾਦਸ਼ਾਹ, ਗੱਜ ਜੋੜ ਗਿਆ ਕਰ ਬਾਦਸ਼ਾਹ, ਖਾਲੀ ਹੱਥ ਤੁਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ।
ਹੋ ਮਾਣ ਕਰੀ ਨਾ ਕਮਲੀਏ ਹਕੂਮਤਾਂ, ਕਰੀ ਨਾ ਕਮਲੀਏ ਹਕੂਮਤਾਂ, ਸਦਾ ਨੀ ਤੇਰੇ ਕੋਲ ਰਹਿਣੀਆਂ। ਪੰਡਾ ਬੰਨੇ ਜੋਗ ਰਾਹ ਦੀਆਂ ਭਾਰੀਆਂ, ਅਖੀਰ ਤੇਰੇ ਗਲ ਪੈਣੀਆਂ। ਹੋ ਪੰਡਾ ਬੰਨੇ ਜੋਗ ਰਾਹ ਦੀਆਂ ਭਾਰੀਆਂ, ਅਖੀਰ ਤੇਰੇ ਗਲ ਪੈਣੀਆਂ।
ਸੱਚ ਧਰਮ ਅਮਾਨ ਬਿਨਾ ਜੀਵਨ, ਧਰਮ ਅਮਾਨ ਬਿਨਾ ਜੀਵਨ ਦੀ ਬਾਜੀ ਜਾਣੀ ਹਾਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ।
ਹੋ ਸਦਾ ਰਹਿਣੀ
ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ। ਸਦਾ ਰਹਿਣੀ ਨੀ ਫੁੱਲਾਂ ਤੇ ਕਾਟੋ ਖੇਡਦੀ, ਤੂੰ ਰੱਬ ਕੋਲੋਂ ਡਰ ਸੱਜਣਾ। ਹੋ ਹੋ।